ਹਾਂਜੀ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਈ ਅਮਰਜੀਤ, ਹੋਰ ਆਪਣੇ ਭਰਾ ਵੀਰੇ ਆਏ ਆ, ਛੋਟੇ ਵੀਰੇ।
ਹਾਂਜੀ ਹਾਂਜੀ।
ਤੇ ਜਿੱਦਾਂ ਆਪਾਂ ਨੂੰ ਪਤਾ ਵੀ ਹੁਣ ਕਬੱਡੀ ਦਾ ਸੀਜ਼ਨ ਸ਼ੁਰੂ ਹੋ ਗਿਆ, ਮੈਚ ਸ਼ੁਰੂ ਆ, ਤੇ ਆਪਾਂ ਭਰਾਵਾਂ ਨੂੰ, ਨਵੇਂ ਵੀਰਾਂ ਨੂੰ ਸੰਦੇਸ਼ਾ ਦਿੰਨੇ ਆ ਤੇ ਚਲੋ ਵਧੀਆ ਪਲੇਅਰ, ਵੱਡੇ ਪਲੇਅਰ ਆ, ਚਲੋ ਬਾਹਰ ਬੈਠੇ ਆ ਹਨਾ, ਵੀ ਹੁਣ ਆਪਾਂ ਹੀ ਇੱਥੇ ਬਾਹਰ ਵਾਲੇ ਬਣਨਾ ਆ ਤੇ ਆਪਾਂ ਤਕੜੇ ਹੋਣਾ।
ਹਾਂਜੀ ਹਾਂਜੀ।
ਸੀਜ਼ਨ ਸ਼ੁਰੂ ਆ ਤੇ ਮਿਹਨਤ ਕਰੋ, ਖੁਰਾਕ ਖਾਵੋ ਤੇ ਆਪਣਾ ਕੋਈ ਵੀ ਆ ਮਿਹਨਤ ਨਾਲ ਹੀ ਤਕੜੇ ਹੋਇਆ ਜਾਣਾ ਜਾਣ ਵੀ ਕਾਇਮ ਹੋ ਕੇ ਖੇਡਿਆ ਕਰੋ
ਹਾਂਜੀ ਹਾਂਜੀ ਵੀਰੇ।
ਹਾਂਜੀ ਹਾਂਜੀ।
ਮੇਰੇ ਭਰਾ ਬਣ ਕੇ, ਦਿਲ ਨਾ ਛੱਡੋ। ਇਹ ਹੌਸਲੇ ਨਾਲ ਹੀ ਖੇਡ ਹੁੰਦੀ ਹੈ। ਜੇ ਆਪਾਂ ਵੱਡੇ ਪਲੇਅਰਾਂ ਦੀ ਕਾਪੀ ਕਰਦੇ ਜਾਂ ਆਪਾਂ ਉਹਨਾਂ ਨੂੰ ਵੇਖਦੇ ਆ ਨਾ, ਉਹ ਹੌਸਲੇ ਨਾਲ ਤੇ ਦਿਲ ਨਾਲ ਹੀ ਖੇਡੇ ਆ, ਉਹ ਤਾਂ ਹੀ ਤਕੜੇ ਆ ਜਾਣ। ਐਂ ਜੇ ਆਪਾਂ ਕਹੀਏ ਨਾ ਕਿ ਡਰ ਕੇ ਡਰ ਕੇ ਕਬੱਡੀ ਨਹੀਂ ਖੇਡੀ ਜਾਂਦੀ ਗੀ, ਹੌਸਲੇ ਨਾਲ ਜਜ਼ਬੇ ਨਾਲ ਖੇਡੋ, ਕਾਇਮ ਹੋ ਕੇ ਖੇਡੋ।
ਸਹੀ ਗੱਲ ਆ ਵੀਰੇ। ਸਹੀ ਗੱਲ ਆ ਵੀਰੇ। ਹਾਂਜੀ ਹਾਂਜੀ। ਠੀਕ ਹੈ।
ਮੰਜ਼ਲ ਆਪਣੇ ਪੈਰਾਂ ਥੱਲੇ ਹੀ ਆ, ਇਹ ਆਪਾਂ ਹੀ ਜਾਣਾ ਮੰਜ਼ਲ ਤੇ, ਮੰਜ਼ਲ ਨੇ ਚੱਲ ਕੇ ਨਹੀਂ ਆਉਣਾਗਾ।
ਠੀਕ ਹੈ।
ਇਸ ਕਰਕੇ ਸਾਰੇ ਭਰਾਵਾਂ ਨੂੰ ਇਹ ਸੰਦੇਸ਼ਾ, ਨਵੇਂ ਵੀਰੇ ਆ, ਨਵੇਂ ਮੁੰਡੇ ਆ, ਹੁਣ ਟਾਈਮ ਆ, ਗਰਮੀ ਆ, ਮਿਹਨਤ ਵੀ ਹੋਣੀ ਆ ਹੁਣ, ਤੇ ਸਿਆਲਾਂ 'ਚ ਤਾਂ ਆਪਾਂ ਤੋਂ ਰਜਾਈ ਨਹੀਂ ਛੱਡ ਹੁੰਦੀ, ਮੈਚ ਹੀ ਨਹੀਂ ਮੁੱਕਦੇ, ਪਹਿਲੀ ਗੱਲ ਮੈਚ ਡੇਲੀ ਹੁੰਦੇ ਆ।
ਹਾਂਜੀ ਹਾਂਜੀ।
ਤੇ ਹੁਣ ਆਪਣਾ ਟਾਈਮ ਆ ਤੇ ਆਪਣਾ ਤਕੜੇ ਹੋਈਏ ਤੇ ਗੇਮ ਕਰੀਏ ਤੇ ਮਿਹਨਤ ਕਰੀਏ, ਖੁਰਾਕ ਖਾਈਏ, ਤੇ ਆਹੀ ਸਮਾਂ ਜਿਹੜੇ 'ਚ ਸਰੀਰ ਗੰਢਿਆ ਜਾਣਾ ਤੇ ਅੱਗੇ ਸੀਜ਼ਨ 'ਚ ਕੰਮ ਲੈਣਾ ਆਪਾਂ ਇਹਦੇ ਤੋਂ। ਤੇ ਆਪਾਂ ਹੀ ਤੁਸੀਂ ਵੀ ਸਾਰਿਆਂ ਨੇ ਖੁਸ਼ੀ ਅਹ ਭਾਜੀ, ਦੁੱਲਾ ਭਾਜੀ, ਪਾਲਾ ਭਾਜੀ, ਸੁਲਤਾਨ ਭਾਜੀ, ਸਾਰਿਆਂ ਨੇ ਇੱਥੋਂ ਹੀ ਬਣ ਕੇ ਨਿਕਲਣਾ ਆ। ਤੇ ਇਸ ਕਰਕੇ ਮਿਹਨਤ ਕਰੋ ਤੇ ਜਿੱਦਾਂ ਹੁਣ ਟੂਰਨਾਮੈਂਟ ਚੱਲਦੇ ਆ, ਇੱਥੇ ਰਿਜ਼ਲਟ ਦਿਓ ਆਪਣਾ। ਤੇ ਹੁਣ ਬੋਡੀ ਖੁੱਲਦੀ ਆ, ਗਰਮੀ ਆ, ਇੱਥੇ ਇਹਨਾਂ ਦਿਨਾਂ 'ਚ ਹੀ ਸਾਰੇ ਪਲੇਅਰ ਫਿੱਟ ਹੁੰਦੇ ਆ। ਹੁਣ ਜਿੱਦੇ ਬਾਹਰੋਂ ਪਲੇਅਰ ਆਉਣੇ ਆ, ਉਹ ਵੀ ਆਹ ਮੈਚ ਖੇਡ ਕੇ ਫਿੱਟ ਹੋਣੇ ਗਰਮੀ ਦੇ। ਤੇ ਆਪਣੇ ਕੋਲੇ ਟਾਈਮ ਆ ਤੇ ਕਾਇਮ ਹੋ ਕੇ ਖੇਡੀਏ, ਤੇ ਇਸ ਲਈ ਪਰਮਾਤਮਾ ਕਿਰਪਾ ਰੱਖੇ ਸਾਰਿਆਂ ਤੇ, ਤੰਦਰੁਸਤੀ ਰੱਖੇ, ਸੱਟਾਂ ਫੇਟਾਂ ਤੋਂ ਬਚਾਵੇ। ਤਦ ਤੱਕ ਲਈ thank you, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।